ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਂਦੇ ਹਾਂ ਕਰੇਲੇ ਦਾ ਅਚਾਰ ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸ਼ੁਰੂ। ਇੱਧਰ ਆਪਾਂ ਕਰੇਲੇ ਲੈ ਲਏ ਅੱਧਾ ਕਿਲੋ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਇਹਨੂੰ ਆਪਾਂ ਛਿੱਲਦੇ ਨਹੀਂ ਹੈਗੇ, ਇਸ ਤਰ੍ਹਾਂ ਹੀ ਆਪਾਂ ਇਹਨੂੰ ਰੱਖਾਂਗੇ। ਤੇ ਇਹਨੂੰ ਆਪਾਂ ਨਾ ਇਸ ਤਰ੍ਹਾਂ ਕਰਕੇ ਚੀਰ ਲਾਂਗੇ, ਮੂਹਰੋਂ ਵੀ ਥੋੜ੍ਹਾ ਕੱਟ ਲਾਂਗੇ ਇਸ ਤਰ੍ਹਾਂ। ਇੰਝ ਕਰਕੇ ਆਪਾਂ ਇਹਨੂੰ ਗੋਲ ਗੋਲ ਕੱਟਾਂਗੇ, ਇਸ ਤਰ੍ਹਾਂ ਕਰਕੇ। ਸਾਰੇ ਇੱਦਾਂ ਕੱਟ ਲਾਂਗੇ ਆਪਾਂ ਇੱਕ ਇੱਕ ਕਰਕੇ। ਜੇ ਕੋਈ ਜ਼ਿਆਦਾ ਮੋਟਾ ਬੀ ਹੋਇਆ ਤਾਂ ਉਹ ਆਪਾਂ ਕੱਢ ਦਿਆਂਗੇ, ਨਹੀਂ ਤਾਂ ਵੈਸੇ ਤਾਂ ਮੈਂ ਕੱਚੇ ਕੱਚੇ ਹੀ ਲਏ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਐਂ ਕੱਟ ਲਾਂਗੇ। ਤੁਸੀਂ ਲੰਬੇ ਵੀ ਕੱਟ ਸਕਦੇ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਗੋਲ ਜ਼ਿਆਦਾ ਸੋਹਣੇ ਲੱਗਦੇ ਆ ਇਸ ਤਰ੍ਹਾਂ। ਲੰਬੇ ਵੀ ਕੱਟੇ ਜਾਣਗੇ ਜੇ ਲੰਬੇ ਕੱਟਣੇ ਆ ਤਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਬਣਾ ਕੱਟ ਲਾਂਗੇ। ਇਹ ਸ਼ੂਗਰ ਵਾਲੇ ਪੇਸ਼ੈਂਟਾਂ ਵਾਸਤੇ ਬਹੁਤ ਵਧੀਆ ਹੁੰਦਾ ਅਚਾਰ। ਆਪਾਂ ਇਹਨੂੰ ਸਾਲ ਭਰ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ। ਆਹੀ ਰੁੱਤ ਹੁੰਦੀ ਹੈ ਹੁਣ, ਕਰੇਲੇ ਬਹੁਤ ਵਧੀਆ ਹੁੰਦੇ ਆ। ਕਿਉਂ ਜਦੋਂ ਬਾਹਰ ਜ਼ਿਆਦਾ ਗਰਮੀ ਪੈਣ ਲੱਗ ਗਈ, ਫਿਰ ਕਰੇਲੇ ਵੀ ਨਹੀਂ ਓਨੇ ਵਧੀਆ ਹੁੰਦੇ ਗੇ, ਅਤੇ ਹੁਣ ਵਧੀਆ ਹੁੰਦੇ ਆ ਕਰੇਲੇ। ਅਤੇ ਜੇ ਕਿਸੇ ਮੇਰੀ ਭੈਣ ਨੇ ਅਚਾਰ ਪਾਉਣਾ ਤਾਂ ਉਹ ਪਾ ਸਕਦੀ ਹੈ ਇਸ ਤਰ੍ਹਾਂ ਕਰਕੇ। ਇਹਦਾ ਜਲਦੀ ਪੈ ਜਾਂਦਾ, ਕੋਈ ਜ਼ਿਆਦਾ ਲੰਮਾ ਚੌੜਾ ਇਹਦਾ ਪ੍ਰੋਸੀਜਰ ਤਾਂ ਹੈ ਨਹੀਂ ਗਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇੱਕ ਇੱਕ ਕਰਕੇ ਨਾ ਸਾਰੇ ਕੱਟ ਲਾਂਗੇ। ਜੇ ਕੋਈ ਇਹਦੇ ਵਿੱਚ ਕੋਈ ਜੇ ਜਿਵੇਂ ਵਿੱਚੋਂ ਬੀ ਲਾਲ ਨਿਕਲ ਆਉਂਦੇ ਕਿਸੇ ਦੇ ਵਿੱਚੋਂ, ਤਾਂ ਉਹ ਤੁਸੀਂ ਨਹੀਂ ਪਾਉਣਾ ਹੈਗਾ। ਬਾਕੀ ਸਾਰੇ ਇਸ ਤਰ੍ਹਾਂ ਜਿਵੇਂ ਹੈਗੇ ਕੱਚੇ, ਇਹ ਤੁਸੀਂ ਪਾਉਣੇ ਆ। ਰੈੱਡ ਬੀ ਵਾਲੇ ਨਹੀਂ ਪਾਉਣੇ, ਜਾਂ ਲਾਲ ਜਿਹਾ ਵਿੱਚੋਂ ਹੋ ਜਾਂਦਾ ਜਿੱਦਾਂ ਪੱਕਿਆ ਹੁੰਦਾ, ਉਹ ਨਹੀਂ ਪਾਉਣਾ ਗਾ। ਆਹ ਨਾ ਆਪਾਂ ਸਾਰੇ ਕਰੇਲੇ ਕੱਟ ਲਏ ਅਤੇ ਇਹਦੇ ਵਿੱਚ ਨਾ ਇੱਕ ਦੇ ਵਿੱਚ ਜਿਵੇਂ ਆਹ ਲਾਲ ਬੀ ਹੁੰਦੇ ਆ ਇਸ ਤਰ੍ਹਾਂ ਸੀ, ਉਹ ਆਪਾਂ ਐਂ ਨਾ ਇੰਝ ਕਰਕੇ ਕੱਢਤੇ ਆ। ਅਤੇ ਬਾਕੀ ਸਾਰੇ ਇਸ ਤਰ੍ਹਾਂ ਹੀ ਆ, ਇਹ ਕੱਚੇ ਹੀ ਸੀ ਬੀ, ਕੱਢਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਨਾ ਆਪਾਂ ਇਹਦੇ ਉੱਤੇ 2 ਕੁ ਚਮਚ ਨਮਕ ਦੇ ਪਾ ਦਿਆਂਗੇ। ਨਮਕ 'ਚ ਪਾ ਕੇ ਨਾ ਅਤੇ ਇਹਨੂੰ 1 ਘੰਟੇ ਵਾਸਤੇ ਆਪਾਂ ਇਹਨੂੰ ਧੁੱਪੇ ਰੱਖ ਦਿਆਂਗੇ, 1-1.5 ਘੰਟੇ ਵਾਸਤੇ। ਅਤੇ ਉਸ ਤੋਂ ਬਾਅਦ ਨਾ ਆਪਾਂ ਇਹਦਾ ਅਚਾਰ ਪਾਵਾਂਗੇ। ਚੰਗੀ ਤਰ੍ਹਾਂ ਨਾ ਆਪਾਂ ਇਹਨੂੰ ਰਲਾ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਨੂੰ ਧੁੱਪੇ ਰੱਖ ਆਉਂਦੇ ਹਾਂ। ਆਪਾਂ ਹੁਣ ਨਾ ਆਹ ਕਰੇਲੇ ਇੱਥੇ ਲਿਆ ਕੇ ਐਂ ਰੱਖ ਦਿਆਂਗੇ ਤੇ ਉੱਤੇ ਨਾ ਆਪਾਂ ਇਹਦੀ ਜਾਲੀ ਦੇ ਦਿੰਨੇ ਆ ਤਾਂ ਜੋ ਕੋਈ ਮੱਖੀ ਮੁੱਖੀ ਨਾ ਬੈਠੇ। 1 ਘੰਟੇ ਵਾਸਤੇ ਰੱਖ ਦਿੰਨੇ ਆ। ਆਪਾਂ ਨਾ ਇਹਨੂੰ ਬਾਹਰੋਂ ਚੱਕ ਲਿਆਂਦਾ ਸੀ, ਕਿਉਂਕਿ ਨਾ ਉੱਥੇ ਹਵਾ ਬਹੁਤ ਜ਼ਿਆਦਾ ਵਗੀ ਜਾਂਦੀ ਸੀ, ਫਿਰ ਮਿੱਟੀ ਪੈਣ ਦਾ ਡਰ ਸੀਗਾ। ਇਸ ਕਰਕੇ ਮੈਂ ਨਾ ਇਹਨੂੰ ਹੁਣ ਆਪਾਂ ਨੂੰ 1.5 ਘੰਟਾ ਹੋ ਗਿਆ ਤੇ ਆਪਾਂ ਨਾ ਇਹਨੂੰ ਧੋ ਲਾਂਗੇ। ਧੋ ਕੇ ਤੇ ਫਿਰ ਆਪਾਂ ਇਹਨੂੰ ਸੁਕਾ ਲਾਂਗੇ। ਮੈਂ ਪਹਿਲਾਂ ਇਹਨੂੰ ਧੋਨੀ ਆ। ਇਹਦੇ ਜਿਹੜੀ ਸਾਰੀ ਕੜੱਤਣ ਆ ਨਾ, ਉਹ ਨਿਕਲ ਜੂਗੀ, ਕਿਉਂਕਿ ਇਹਦੇ ਵਿੱਚ ਪਾਣੀ ਆਹ ਜਿਹੜਾ ਛੱਡਿਆ ਵਿਆ, ਇਹ ਸਾਰਾ ਨਿਕਲ ਜੂਗਾ। ਕਿਉਂਕਿ ਆਪਾਂ ਬੱਚਿਆਂ ਨੇ ਵੀ ਖਾਣਾ, ਫਿਰ ਜ਼ਿਆਦਾ ਕੜੱਤਣ ਹੁੰਦੀ ਆ ਤਾਂ ਬੱਚੇ ਖਾਂਦੇ ਨਹੀਂ ਹੈਗੇ। ਤੇ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਆ, ਜਿਵੇਂ ਵੱਡੇ ਹੈਗੇ ਆ, ਜਿਨ੍ਹਾਂ ਨੇ ਖਾਣਾ, ਤਾਂ ਉਹ ਭਲਾ ਇਹਦੇ ਵਿੱਚੋਂ ਪਾਣੀ ਨਾ ਕੱਢਣ, ਇਹਨੂੰ ਇਸੇ ਤਰ੍ਹਾਂ ਹੀ ਐਂ ਚੱਕ ਕੇ ਤੇ ਇਹਨੂੰ ਥੋੜ੍ਹਾ ਜਿਹਾ ਚਿਰ ਵੀ ਸੁੱਕਣੇ ਪਾ ਦਿਓ। ਤੇ ਇਹਦਾ ਜਿਹੜਾ ਹੈਗਾ ਆ ਕਿ ਥੋੜ੍ਹੇ ਜਿਹੇ ਨਾ ਆਠਰ ਜਿਹੇ ਜਾਣ, ਮਤਲਬ ਕਿ ਇਹਦਾ ਜਿਹੜਾ ਹੈਗਾ ਐਕਸਟਰਾ ਪਾਣੀ ਆ ਉਹ ਸੋਕ ਹੋ ਜੇ। ਤੇ ਆਪਾਂ ਹੁਣ ਇਹਨੂੰ ਧੋਨੇ ਆ। ਧੋ ਲਏ ਕਰੇਲੇ। ਕਰੇਲੇ ਧੋ ਕੇ ਤੇ ਹੁਣ ਨਾ ਆਪਾਂ ਇਹਨੂੰ ਕੱਪੜੇ 'ਚ ਪਾ ਲਿਆ ਤੇ ਥੋੜ੍ਹਾ ਜਿਹਾ ਨਾ ਇਹਨੂੰ ਇਸ ਤਰ੍ਹਾਂ ਕਰਕੇ ਨਾ ਕੱਪੜੇ ਨਾਲ ਸੁਕਾ ਜੇ ਲੈਂਦੇ ਆ, ਤਾਂ ਜੋ ਜਲਦੀ ਨਾ ਇਹ ਸੁੱਕ ਜੇ। ਇੱਧਰ ਆਪਾਂ ਕੱਪੜਾ ਵਿਛਾ ਲਿਆ ਤੇ ਇਹ ਆਪਾਂ ਜਿਹੜੇ ਕਰੇਲੇ ਆ, ਇਹਨਾਂ ਨੂੰ ਹੁਣ ਇਹਦੇ ਉੱਤੇ ਪਾ ਦਿਆਂਗੇ ਸੁੱਕਣ, ਇਸ ਤਰ੍ਹਾਂ ਕਰਕੇ। ਸਾਰੇ ਨਾ ਇੱਕ ਇੱਕ ਕਰਕੇ ਪਾ ਦਿਆਂਗੇ। ਬਾਹਰ ਤਾਂ ਨਾ ਹਵਾ ਵਗੀ ਜਾਂਦੀ ਹੈ, ਨਹੀਂ ਤਾਂ ਆਪਾਂ ਧੁੱਪੇ ਪਾ ਦਿੰਦੇ ਘੰਟਾ ਕੁ। ਤੇ ਹੁਣ ਉੱਥੇ ਇਸ ਤਰ੍ਹਾਂ ਹੈਗਾ ਕਿ ਰੇਤਾ ਪੈ ਜਾਊਗਾ, ਇਸ ਕਰਕੇ ਆਪਾਂ ਨਾ ਇੱਥੇ ਹੀ ਸਾਰੇ ਐਂ ਕਰਕੇ ਖਿਲਾਰ ਲਾਂਗੇ ਇੱਕ ਇੱਕ ਕਰਕੇ। ਇਹਦਾ ਨਾ ਜਿਹੜਾ ਹੈਗਾ ਪਾਣੀ, ਇਹ ਸੁੱਕਣਾ ਚਾਹੀਦਾ। ਜੇ ਇਹਦੇ ਵਿੱਚ ਪਾਣੀ ਰਹਿ ਗਿਆ, ਨਮੀ ਰਹਿੰਦੀ ਹੈ ਨਾ, ਤਾਂ ਫਿਰ ਇਹ ਖਰਾਬ ਹੋ ਜਾਂਦੇ ਆ। ਤੇ ਆਪਾਂ ਇਹਨੂੰ ਧੋਤਾ ਇਸ ਕਰਕੇ ਆ ਵੀ ਇਹ ਬੱਚਿਆਂ ਨੇ ਖਾਣੇ ਆ, ਕਿਉਂਕਿ ਆਪਾਂ ਜੋ ਵੀ ਚੀਜ਼ ਬਣਾਉਂਦੇ ਆ, ਆਪਾਂ ਨੂੰ ਇਹ ਜ਼ਰੂਰੀ ਹੁੰਦਾ ਕਿ ਆਪਣੇ ਬੱਚੇ ਖਾਣ, ਕਿਸੇ ਵੀ ਢੰਗ ਨਾਲ ਖਾਣ। ਤੇ ਇਸ ਕਰਕੇ ਨਾ ਆਪਾਂ ਇਹਨੂੰ ਤਾਂ ਕਰਕੇ ਧੋਤਾ। ਤੇ ਜੇ ਕਿਸੇ ਨੇ ਜਿਵੇਂ ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਤੁਸੀਂ ਬਣਾਉਣਾ ਅਚਾਰ, ਤਾਂ ਤੁਸੀਂ ਬਿਨਾਂ ਵੇਖੀ ਧੋਤੇ ਤੋਂ ਬਣਾ ਸਕਦੇ, ਬਿਨਾਂ ਉਹਨੂੰ ਧੋਤੇ ਤੋਂ। ਪਹਿਲਾਂ ਨਮਕ ਲਾ ਕੇ ਰੱਖ ਦਿਓ ਤੇ ਜਿਹੜਾ ਥੋੜ੍ਹਾ ਜਿਹਾ ਉਹਦਾ ਪਾਣੀ ਆ ਉਹ ਕੱਢ ਦਿਓ, ਬਾਕੀ ਉਸ ਤਰ੍ਹਾਂ ਹੀ ਰੱਖ ਲਓ। ਇਹਨੂੰ ਸੁੱਕਣਾ ਪਾ ਦਿਓ ਉੱਦਾਂ ਹੀ ਤੇ ਫਿਰ ਤੁਸੀਂ ਇਹਨੂੰ ਪਾ ਲਓ। ਤੇ ਹੁਣ ਆਪਾਂ ਧੋ ਕੇ ਪਾਇਆ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਇਹਦਾ ਪਾਣੀ ਆ ਜਿਹੜਾ ਸੁਕਾ ਲਾਂਗੇ। ਤੇ ਇਹਨੂੰ 1 ਘੰਟਾ ਰੱਖ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਅਚਾਰ ਪਾਵਾਂਗੇ। ਆਹ ਆਪਣੇ ਕਰੇਲੇ ਨਾ ਇਦਾਂ ਦੇ ਹੋ ਗਏ, ਆਹ ਦੇਖੋ। ਹੁਣ ਇਹਦੇ ਵਿੱਚ ਨਾ ਇਹ ਜਿਹੜਾ ਹੈਗਾ ਰਸ, ਪਾਣੀ ਹੈ ਜਿਹੜਾ ਦੂਸਰਾ, ਉਹ ਨਿਕਲ ਗਿਆ ਤੇ ਥੋੜ੍ਹੇ ਜਿਹੇ ਨਾ ਇਸ ਤਰ੍ਹਾਂ ਹੋ ਗਏ। ਤੇ ਇੱਧਰ ਆਪਾਂ ਨਾ ਕੜਾਹੀ ਰੱਖ ਲਈ ਗੈਸ ਤੇ। ਤੇ ਨਾਲ ਹੀ ਆਪਾਂ ਹੁਣ ਮੈਂ ਤੁਹਾਨੂੰ ਇਹ 'ਚ ਦੱਸਦੀ ਕਿਹੜੇ ਕਿਹੜੇ ਮਸਾਲੇ ਪਾਵਾਂਗੇ। ਆਪਾਂ ਇਹ 2 ਚਮਚੇ ਪਾਏ ਆ ਸਾਬਤ ਧਨੀਆ, ਅੱਧਾ ਚਮਚਾ ਆਪਣਾ ਹੈਗਾ ਇਹ ਅਜਵਾਇਣ ਦਾ, 1.5 ਚਮਚ ਆਪਣਾ ਇਹ ਪਾਇਆ ਜੀਰਾ ਤੇ 2 ਚਮਚੇ ਆਪਾਂ ਸੌਂਫ ਪਾਈ ਆ ਤੇ 1.5 ਚਮਚ ਆਪਾਂ ਇਹ ਛੋਟੀ ਵਾਲੀ ਰਾਈ ਪਾਈ ਆ। ਤੁਸੀਂ ਇਹਦੇ ਵਿੱਚ ਛੋਟੀ ਵਾਲੀ ਰਾਈ ਪਾਉਣੀ ਆ, ਕੀ ਨਾ ਬਰੀਕ ਵਾਲੀ ਰਾਈ ਪਾਉਣੀ ਆ, ਮੋਟੀ ਵਾਲੀ ਨਹੀਂ ਪਾਉਣੀ ਹੈਗੀ। ਇਹਦੇ ਨਾਲ ਨਾ ਬਹੁਤ ਹੀ ਵਧੀਆ ਟੇਸਟ ਆਊਗਾ। ਤੇ ਨਾਲ ਆਪਾਂ ਇਹ ਪਾਵਾਂਗੇ, ਇਹ ਕਲੌਂਜੀ ਪਾਵਾਂਗੇ। ਕਲੌਂਜੀ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਣਾ ਇੱਧਰ ਪਾ ਦਿੰਨੇ ਇਹ ਸਾਰੇ ਮਸਾਲੇ, ਐਂ ਭੁੰਨੇ ਜਾਣਗੇ। ਜੇ ਤੁਸੀਂ ਧੁੱਪ ਲਵਾਈ ਹੈ ਤਾਂ ਧੁੱਪ ਦੇ ਵਿੱਚ ਰੱਖਦੇ ਆ ਤਾਂ ਤਾਂ ਵੀ ਕੋਈ ਗੱਲ ਨਹੀਂ ਹੈਗੀ। ਆਪਾਂ ਇਹਦੇ ਵਿੱਚ ਤਾਂ ਕਰਕੇ ਆਪਾਂ ਇਹਨੂੰ ਕਰ ਲੈਂਦੇ ਆ ਥੋੜ੍ਹਾ ਜਿਹਾ ਰੋਸਟ, ਹਲਕਾ ਜਿਹਾ, ਵੀ ਇਹ ਨਾ ਨਾਲੇ ਤਾਂ ਪੀਸੇ ਵਧੀਆ ਜਾਂਦੇ ਆ ਤੇ ਨਾਲੇ ਇਹਦੀ ਮਹਿਕ ਵਧੀਆ ਆਉਂਦੀ ਆ। ਇਹ ਹੋ ਗਿਆ ਤੇ ਨਾਲ ਹੀ ਆਪਾਂ ਹੁਣ ਇਹ ਰਾਈ ਪਾ ਦਿੰਨੇ ਆ। ਰਾਈ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਜਰੀ ਹੋਰ ਹਿਲਾਵਾਂਗੇ, ਹਲਕਾ ਜਿਹਾ ਹਿਲਾਵਾਂਗੇ ਬਸ। ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਹੁਣ ਆਪਾਂ ਨਾ ਇਹਨੂੰ ਇੱਧਰ ਪਲੇਟ 'ਚ ਇੱਕ ਵਾਰੀ ਪਾ ਲੈਂਦੇ ਆ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਨਾ ਇਹਨੂੰ ਮਿਕਸੀ ਦੇ ਵਿੱਚ ਪਾ ਲਾਂਗੇ। ਇਹਨੂੰ ਨਾ ਹੁਣ ਆਪਾਂ ਮਿਕਸੀ ਦੇ ਵਿੱਚ ਪਾ ਲੈਂਦੇ ਆ। ਠੰਡਾ ਹੋ ਗਿਆ ਤੇ ਢੱਕਣ ਬੰਦ ਕਰਕੇ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਪਣਾ ਇਹ ਮਸਾਲਾ ਜਿਹੜਾ ਹੈ, ਇਹ ਆਪਾਂ ਗ੍ਰਾਈਂਡ ਕਰ ਲਿਆ, ਇਸ ਤਰ੍ਹਾਂ ਦਰੜ ਫੜ ਜਿਹਾ ਕੀਤਾ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ। ਤੇ ਇਹਦੇ ਵਿੱਚ ਹੀ ਨਾ ਆਪਾਂ ਇਹ ਹੁਣ ਇਹ ਮਸਾਲਾ ਜਿਹੜਾ ਇਹ ਪੀਸ ਲਿਆ, ਕਲੌਂਜੀ ਨਹੀਂ ਵਿੱਚ ਪੀਸਣੀ ਹੁੰਦੀ, ਕਿਉਂਕਿ ਕਲੌਂਜੀ ਨਾਲ ਨਾ ਫਿਰ ਕੌੜਾਪਣ ਆਉਣ ਲੱਗ ਜਾਂਦਾ। ਕਲੌਂਜੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਾ ਦਿਆਂਗੇ। ਇਹਦੇ ਨਾਲ ਨਾ ਇਹ ਵੀ ਥੋੜ੍ਹੀ ਜਿਹੀ ਰੋਸਟ ਹੋ ਜਾਊਗੀ। ਹਲਕਾ ਜਿਹਾ ਹਜੇ ਨਿੱਘਾ ਨਿੱਘਾ ਹੈਗਾ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਤੇ ਕੜਾਹੀ ਦੇ ਵਿੱਚ ਆਪਾਂ ਪਾਉਂਦੇ ਹਾਂ ਤੇਲ। ਆਪਾਂ ਇੱਕ ਕੌਲੀ ਕੁ ਤੇਲ ਪਾ ਲਿਆ ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਹਿੰਗ। ਹਿੰਗ ਜ਼ਰੂਰ ਪਾਇਆ ਕਰੋ ਅਚਾਰ ਦੇ ਵਿੱਚ, ਬਹੁਤ ਟੇਸਟੀ ਲੱਗਦੀ ਹੈ। ਪੂਰੀ ਤਰ੍ਹਾਂ ਗਰਮ ਹੋ ਜਾਣ ਦਿੰਨੇ ਆ। ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਇੱਕ ਪੌਣਾ ਕੁ ਚਮਚਾ ਹਲਦੀ ਦਾ ਪਾਵਾਂਗੇ, 1 ਚਮਚ ਆਪਾਂ ਇਹ ਦੇਗੀ ਮਿਰਚ ਪਾਵਾਂਗੇ, ਇਹ ਵੀ ਜ਼ਿਆਦਾ ਕੌੜੀ ਨਹੀਂ ਹੁੰਦੀ। ਨਾਲ ਹੀ ਆਪਾਂ ਇਹ ਮਸਾਲੇ ਪਾ ਦਿਆਂਗੇ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾ ਲਾਂਗੇ। ਹੁਣ ਨਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ 4 ਚਮਚ। ਆਪਾਂ 2.75 ਚਮਚ ਪਾਏ ਆ ਇਹਦੇ ਵਿੱਚ ਨਮਕ। ਤੇ ਇਹਨਾਂ ਮਸਾਲਿਆਂ ਦੇ ਵਿੱਚ ਹੀ ਨਾ ਇਸ ਤਰ੍ਹਾਂ ਗਰਮ ਗਰਮ ਹੀ, ਤੇ ਹੁਣ ਆਪਾਂ ਇਹ ਕਰੇਲੇ ਪਾ ਦਿਆਂਗੇ। ਆਪਣੀ ਨਾ ਹਜੇ ਇਹ ਫਲੇਮ ਬੰਦ ਆ। ਆਪਾਂ ਨਾ ਹੁਣ ਇਹਨੂੰ ਫੇਰ ਗੈਸ ਤੇ ਰੱਖ ਲਿਆ। ਪਹਿਲਾਂ ਆਪਾਂ ਜਿਹੜੇ ਮਸਾਲੇ ਪਾਏ ਸੀ ਨਾ, ਉਦੋਂ ਆਪਾਂ ਇਹਨੂੰ ਨਾ ਬੰਦ ਕਰਤਾ ਸੀਗਾ ਗੈਸ ਨੂੰ, ਤੇ ਗਰਮ ਗਰਮ ਦੇ ਵਿੱਚ ਹੀ ਆਪਾਂ ਇਹ ਪਾ ਲਏ ਸੀ। ਹੁਣ ਇਹ ਚੰਗੀ ਤਰ੍ਹਾਂ ਆਪਾਂ ਰਲਾ ਲਏ, ਮਸਾਲੇ ਚੰਗੀ ਤਰ੍ਹਾਂ ਇਹਦੇ ਨਾਲ ਲੱਗ ਗਏ। ਤੇ ਹੁਣ ਨਾ ਆਪਾਂ ਇਹਨੂੰ 5 ਤੋਂ 7 ਕੁ ਮਿੰਟ, 5 ਕੁ ਮਿੰਟ ਆਪਾਂ ਇਹਨੂੰ, ਜ਼ਿਆਦਾ ਨਹੀਂ ਕਰਦੇ ਹੈਗੇ, 5 ਕੁ ਮਿੰਟ ਆਪਾਂ ਇਹਨੂੰ ਅੱਗ ਦੇ ਉੱਤੇ ਸੇਕ ਲਵਾਵਾਂਗੇ। ਕਿਉਂਕਿ ਜੇ ਆਪਾਂ ਜ਼ਿਆਦਾ ਸੇਕ ਲਵਾਤਾ ਤਾਂ ਫਿਰ ਤਾਂ ਉਹ ਸਬਜ਼ੀ ਵਾਂਗੂ ਬਣ ਜਾਊਗਾ ਤੇ ਅਚਾਰ ਦਾ ਤਾਂ ਫਿਰ ਕੋਈ ਮਤਲਬ ਹੀ ਨਹੀਂ ਰਹਿ ਜਾਊਗਾ। ਇਹ ਸਿਰਫ ਐਵੇਂ 5-7 ਮਿੰਟ ਆਪਾਂ ਤਾਂ ਕਰਦੇ ਹਾਂ, ਤਾਂ ਜੋ ਇਹਦਾ ਜਿਹੜਾ ਜਿੰਨਾ ਵੀ ਹੈਗਾ ਇਹਦਾ ਮਸਾਲਾ ਇਹਦੇ ਨੂੰ ਚੰਗੀ ਤਰ੍ਹਾਂ ਲੱਗ ਜੇ ਤੇ ਚੰਗੀ ਤਰ੍ਹਾਂ ਬਣ ਜੇ। ਤੇ ਇਹ ਜਿਹੜਾ ਹੈਗਾ ਆਪਣਾ ਅਚਾਰ, ਇਹ 4 ਤੋਂ 5 ਦਿਨ ਦੇ ਵਿੱਚ ਖਾਣ ਵਾਸਤੇ ਤਿਆਰ ਹੋ ਜਾਂਦਾ ਹੁੰਦਾ। ਤੇ ਥੋੜ੍ਹਾ ਜਿਹਾ ਜੇ ਜ਼ਿਆਦਾ ਚਿਰ ਆਪਾਂ ਰੱਖਦੇ ਹਾਂ ਤਾਂ ਉਹ ਇਹ ਤਾਂ ਅਚਾਰ ਜਿੰਨਾ ਚਿਰ ਪਿਆ ਰਹਿੰਦਾ, ਓਨਾ ਚਿਰ ਕੀ ਨਾ ਵਧੀਆ ਬਣੀ ਜਾਂਦਾ, ਹਰ ਰੋਜ਼ ਟੇਸਟ ਉਹਦਾ ਬਦਲੀ ਜਾਂਦਾ। ਤੇ ਜੇ ਤੁਸੀਂ ਜ਼ਿਆਦਾ ਟਾਈਮ ਵਾਸਤੇ ਰੱਖਣਾ ਤੁਸੀਂ ਅਚਾਰ, ਇਹ ਜਿਵੇਂ ਅਚਾਰ ਆ, ਇਹ ਤੁਹਾਡਾ ਮਹੀਨਾ ਡੇਢ ਮਹੀਨਾ ਲੰਘ ਜੂਗਾ ਵੀ ਖਰਾਬ ਨਹੀਂ ਹੁੰਦਾ। ਵੈਸੇ ਤਾਂ 2-3 ਮਹੀਨੇ ਲੰਘ ਜਾਣਗੇ। ਆਪਣਾ ਤਾਂ ਵਧੀਆ ਕੀ ਇਹ ਮਸਾਲੇ ਤੇ ਨਮਕ ਵਧੀਆ ਪਾਇਆ ਹੋਵੇ ਤਾਂ ਕਦੇ ਵੀ ਅਚਾਰ ਨਹੀਂ ਤੁਹਾਡਾ ਖਰਾਬ ਹੋਊਗਾ। ਜੇ ਤੁਸੀਂ ਜ਼ਿਆਦਾ ਟਾਈਮ ਵਾਸਤੇ, ਜਿਵੇਂ ਸਾਲ ਡੇਢ ਸਾਲ ਵਾਸਤੇ ਰੱਖਣਾ, 2 ਸਾਲ ਵਾਸਤੇ ਵੀ ਰੱਖਣਾ, ਤਾਂ ਤੁਸੀਂ ਇਹਨੂੰ ਨਾ ਚੰਗੀ ਤਰ੍ਹਾਂ ਸੁਕਾ ਲਓ। ਜਿਵੇਂ ਜਦੋਂ ਇਹਦੀਆਂ ਕੰਨੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਉਹ ਮੁੜਨ ਲੱਗ ਜਾਣ ਨਾ, ਤਾਂ ਫਿਰ ਉਹਨੂੰ ਉਦੋਂ ਬਾਅਦ ਪਾਓ ਇਹ, ਤੇ ਫਿਰ ਤੁਹਾਡਾ ਅਚਾਰ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਗਾ। ਤੇ ਇਹ ਆਪਾਂ ਤਾਂ ਥੋੜ੍ਹਾ ਜਿਹਾ ਪਾਇਆ ਅਚਾਰ।
ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਆਪਾਂ 4-5 ਮਿੰਟ ਹੋ ਗਏ ਤੇ ਇਹਨੂੰ ਸੇਕ ਦਿੱਤਾ ਲਵਾ। ਹੁਣ ਠੰਡਾ ਹੋਣ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਨਿੰਬੂ ਪਾਵਾਂਗੇ ਤੇ ਜਾਂ ਪਾਵਾਂਗੇ ਸਿਰਕਾ। ਤੇ ਆਪਾਂ ਸਿਰਕਾ ਹੀ ਪਾਵਾਂਗੇ ਕਿਉਂਕਿ ਸਿਰਕੇ ਨਾਲ ਖਰਾਬ ਨਹੀਂ ਹੁੰਦਾ ਹੁੰਦਾ। ਤੇ ਕਈ ਲੋਕ ਇਹਦੇ ਵਿੱਚ, ਕੀ ਨਾਮ, ਜਿਹੜੀ ਅੰਬ ਹੁੰਦਾ ਉਹਨੂੰ ਵੀ ਕੱਦੂਕਸ਼ ਕਰਕੇ ਅਚਾਰ ਦੇ ਵਿੱਚ ਉਹ ਵੀ ਪਾ ਦਿੰਦੇ ਹੁੰਦੇ ਆ, ਤੇ ਤਾਂ ਵੀ ਨਹੀਂ ਖਰਾਬ ਹੁੰਦਾ ਗਾ। ਵੈਸੇ ਤਾਂ ਆਪਾਂ ਸਿਰਕਾ ਹੀ ਪਾਵਾਂਗੇ, ਬਾਜ਼ਾਰ ਵਾਂਗੂ ਹੀ ਬਣਾਵਾਂਗੇ ਅਚਾਰ। ਹੁਣ ਇਹ ਠੰਡਾ ਹੋ ਗਿਆ ਤੇ ਆਪਾਂ ਇਹਦੇ ਵਿੱਚ ਨਾ ਸਿਰਕਾ ਪਾ ਦਿਆਂਗੇ। ਆਹ ਵੱਡੇ ਚਮਚਾ ਨਾ ਇਹ ਜਿਹੜੇ ਇਹ ਵਾਲੇ, ਇਹ ਆਪਾਂ 2-3 ਚਮਚੇ ਪਾ ਦਿਆਂਗੇ ਸਿਰਕੇ ਦੇ। ਇਹਦੇ ਨਾਲ ਨਾ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਦੋ ਤੇ ਤਿੰਨ। ਹੁਣ ਆਪਾਂ ਨਾ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਸਿਰਕਾ ਨਾ ਸਾਰਿਆਂ ਨੂੰ ਲੱਗ ਜੇ ਵਿੱਚ। ਆਪਾਂ ਚੰਗੀ ਤਰ੍ਹਾਂ ਹਿਲਾ ਲਿਆ ਹੁਣ ਇਹਨੂੰ। ਤੇ ਇੱਧਰ ਨਾ ਆਪਾਂ ਹੁਣ ਇਹ ਕੱਚ ਦਾ ਇਹ ਆਪਾਂ ਮਰਤਬਾਨ ਲੈ ਲਿਆ, ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਧੁੱਪ ਲਵਾ ਲਈ ਸੀ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਹ ਅਚਾਰ ਪਾ ਦਿੰਦੇ ਹਾਂ। ਜਿਹੜੇ ਵੀ ਤੁਸੀਂ, ਕੀ ਨਾਮ, ਮਰਤਬਾਨ ਦੇ ਵਿੱਚ ਪਾਉਣਾ ਜਾਂ ਚੀਨੀ ਮਿੱਟੀ ਦਾ ਜਿਹੜਾ ਭਾਂਡਾ ਹੁੰਦਾ ਉਹਦੇ ਵਿੱਚ ਤੁਸੀਂ ਪਾਉਣਾ ਜਾਂ ਕੱਚ ਦੇ 'ਚ ਪਾਉਣਾ, ਤਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਕੇ ਚੰਗੀ ਤਰ੍ਹਾਂ ਧੁੱਪ ਲਵਾ ਕੇ ਫੇਰ ਪਾਓ, ਤਾਂ ਜੋ ਉਹਦੇ ਵਿੱਚ ਨਾ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਵੀ ਜਰਾਸੀਮ ਆ ਉਹ ਨਾ ਰਹਿ ਜੇ, ਤੇ ਨਹੀਂ ਤਾਂ ਫਿਰ ਆਪਣਾ ਅਚਾਰ ਨਾ ਖਰਾਬ ਹੋ ਜਾਂਦਾ। ਤੇ ਦੂਸਰੇ ਨੰਬਰ 'ਤੇ ਇਹ ਆ ਕਿ ਅਚਾਰ ਨੂੰ ਕਦੇ ਵੀ ਤੁਸੀਂ ਇਸ ਤਰ੍ਹਾਂ ਹੀ ਨਹੀਂ ਵੀ ਤੁਸੀਂ ਕੱਢ ਕੇ ਖਾਣਾ। ਇਹਨੂੰ ਪਹਿਲਾਂ ਕੋਈ ਛੋਟਾ ਕੋਈ ਡੱਬੀ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਓਨਾ ਕੁ ਪਾ ਕੇ ਰੱਖ ਲਓ ਜਿੰਨਾ ਤੁਸੀਂ ਖਾਣਾ, ਤੇ ਫਿਰ ਕੱਢ ਕੇ ਰੱਖ ਲਓ। ਫਿਰ ਅਚਾਰ ਤੁਹਾਡਾ ਕਦੇ ਵੀ ਖਰਾਬ ਨਹੀਂ ਹੁੰਦਾ ਗਾ। ਤੇ ਜੇ ਆਪਾਂ ਉਸੇ ਦੇ ਵਿੱਚ ਹਰ ਰੋਜ਼ ਹੀ ਆਪਾਂ ਖੋਲ੍ਹ ਲਿਆ, ਉਹਨੂੰ ਪਾ ਲਿਆ, ਕੱਢ ਲਿਆ, ਤੇ ਉਹ ਫਿਰ ਇਸ ਤਰ੍ਹਾਂ ਕਰਕੇ ਨਾ ਖਰਾਬ ਹੋ ਜਾਂਦਾ। ਤੇ ਮੈਂ ਤਾਂ ਛੋਟੇ ਛੋਟੇ ਮੇਰੇ ਕੋਲ ਨਿੱਕੇ ਨਿੱਕੇ ਮਰਤਬਾਨ ਹੈਗੇ ਆ, ਮੈਂ ਹਰ ਤਰ੍ਹਾਂ ਦਾ ਅਚਾਰ ਉਹਦੇ ਵਿੱਚ ਕੱਢ ਕੇ ਰੱਖਦੀ ਹੁੰਦੀ ਹਾਂ। ਮੈਂ ਦਿਖਾਉਂਦੀ ਹਾਂ ਤੁਹਾਨੂੰ। ਆਹ ਜਿੱਦਾਂ ਐਡੇ ਐਡੇ ਛੋਟੇ ਛੋਟੇ ਹੁੰਦੇ ਨਾ ਮਰਤਬਾਨ, ਤੇ ਉਹਨਾਂ ਦੇ ਵਿੱਚ ਮੈਂ ਅਚਾਰ ਨਾ ਅਲੱਗ ਕੱਢ ਕੇ ਰੱਖ ਲੈਂਦੀ ਹਾਂ। ਜਿਹੜਾ ਖਾਣਾ ਕਿਸੇ ਵੀ ਕਿਸਮ ਦਾ, ਅੰਬ ਦਾ ਖਾਣਾ, ਨਿੰਬੂ ਦਾ ਖਾਣਾ, ਮਿਰਚ ਦਾ ਖਾਣਾ, ਕੋਈ ਵੀ ਹੈ ਨਾ, ਆਪਾਂ ਓਨਾ ਕੁ ਕੱਢਦੇ ਹਾਂ। ਤੇ ਉਹ ਫਿਰ ਜਦੋਂ ਇਹ ਫਿਰ ਖਤਮ ਹੋ ਜਾਂਦਾ, ਮੈਂ ਇਹਨੂੰ ਫਿਰ ਧੋ ਕੇ, ਫਿਰ ਇਹਨੂੰ ਮੈਂ ਧੁੱਪ ਲਵਾ ਕੇ, ਫਿਰ ਇਹਦੇ ਵਿੱਚ ਫਿਰ ਅਚਾਰ ਪਾਉਂਦੀ ਹਾਂ, ਤਾਂ ਜੋ ਅਚਾਰ ਨਾ ਖਰਾਬ ਹੋਵੇ। ਅਚਾਰ ਖਰਾਬ ਹੁੰਦਾ ਹੀ ਨਹੀਂ ਜੇ ਆਪਾਂ ਪੂਰਾ ਸੰਭਾਲ ਕੇ ਰੱਖੀਏ ਤਾਂ। ਤੇ ਇਹ ਹੁਣ ਅਚਾਰ ਆ ਜਿਹੜਾ ਆਪਾਂ ਨੂੰ 4-5 ਦਿਨ ਦੇ ਵਿੱਚ ਇਹ ਖਾਣ ਦੇ ਲਾਇਕ ਹੋ ਜਾਊਗਾ।
ਕਰੇਲੇ ਦਾ ਅਚਾਰ ਬਣ ਕੇ ਤਿਆਰ ਹੋ ਗਿਆ ਜੀ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ ਵਿੱਚ।